ਅਰਬੀਆਂ ਵੱਲ ਮੈਨੂੰ ਵੇਚਣ ਦੀ ਕੋਸ਼ਿਸ਼ ਕੀਤੀ, ਅਰਬੀ ਆਏ ਲੈਣ।
ਦੁਬਈ ਪਹੁੰਚੇ, ਉਤਰਦਿਆਂ ਸਾਰ ਕੀ ਹੋਇਆ ਤੇ ਉਹਦੇ ਬਾਅਦ ਕੀ ਹੋਇਆ?
2 ਲੱਖ ਰੁਪਈਆ ਦਿੱਤਾ ਗਿਆ ਮੈਨੂੰ ਵੇਚਣ ਦੇ ਲਈ ਤੇ ਮੈਂ ਬਹੁਤ ਘਬਰਾ ਕੇ, ਮੈਨੂੰ ਬਹੁਤ ਜ਼ਿਆਦਾ ਮੈਂ ਬੜੇ ਜਣਿਆਂ ਕੋਲ ਹੈਲਪ ਮੰਗੀ, ਮੇਰੀ ਹੈਲਪ ਨਹੀਂ ਕਿਸੇ ਨੇ ਕੀਤੀ। ਭੁੱਖੇ ਭਾਣੇ ਮੈਂ ਰਹੀ, ਮੈਨੂੰ ਰੋਟੀ ਪਾਣੀ ਨਹੀਂ ਸੀ ਦਿੰਦਾ ਕੋਈ ਵੀ। ਭੁੱਖਿਆ ਰੱਖਿਆ ਮੈਨੂੰ, ਮਾਰਿਆ ਕੁੱਟਿਆ ਬੜਾ। ਬਹੁਤ ਹੱਥ ਪੱਲਾ ਜੋੜਿਆ। ਫਿਰ ਮੈਂ ਉਹਨੂੰ ਕਿਹਾ ਵੀ ਮੇਰੀ ਘਰਦਿਆਂ ਨਾਲ ਗੱਲ ਕਰਾ। ਫਿਰ ਮੈਂ ਉਹ ਗਈ ਬਾਥਰੂਮ 'ਚ, ਫਿਰ ਮੈਂ ਚੋਰੀ ਉਹਦੇ ਫੋਨ ਤੋਂ ਫੋਨ ਕੀਤਾ ਵੀ ਡੈਡੀ, ਮੈਂ ਇੱਦਾਂ ਇੱਦਾਂ ਫਸ ਗਈ ਆ।
ਸਾਨੂੰ ਇਹਨੇ ਫੋਨ ਕੀਤਾ ਵਾ ਤੇ ਪਾਪਾ ਮੇਰੇ, ਮੈਨੂੰ ਬਚਾ ਲਾ, ਮੈਂ ਨਰਕ ਦੀ ਅੱਗ ਦੇ ਵਿੱਚ ਜਾ ਰਹੀ ਆ।
ਅਰਬੀਆਂ ਵੱਲ ਮੈਨੂੰ ਵੇਚਣ ਦੀ ਕੋਸ਼ਿਸ਼ ਕੀਤੀ, ਅਰਬੀ ਆਏ ਲੈਣ।
ਇਹ ਸਾਡੇ ਕੋਲ ਰੋਂਦੀ ਹੁੰਦੀ ਵੀ ਮੈਂ ਬਾਹਰ ਜਾਣਾ ਆ, ਮੇਰੇ ਪਤੀ ਦੀਆਂ ਕਿਡਨੀਆਂ ਖਰਾਬ ਆ, ਮੇਰਾ ਪਤੀ ਕੰਮ ਨਹੀਂ ਕਰ ਸਕਦਾ ਤੇ ਛੋਟੇ ਛੋਟੇ ਮੇਰੇ ਬੱਚੇ ਆ, ਘਰ ਮੇਰਾ ਡਿੱਗਣ ਵਾਲਾ ਵਾ ਤੇ ਤੁਸੀਂ ਮੇਰਾ ਇਸ ਤਰ੍ਹਾਂ ਵੀ ਸੋਚੋ।
ਪੰਜਾਬ ਦੀਆਂ ਉਹਨਾਂ ਬੱਚੀਆਂ ਨੂੰ ਕੋਈ ਸੁਨੇਹਾ ਜਿਨ੍ਹਾਂ ਨੂੰ ਅਜੇ ਵੀ ਚਾਅ ਚੜ੍ਹਿਆ ਪਿਆ ਜਹਾਜ਼ੇ ਚੜ੍ਹਨ ਦਾ?
ਮੈਂ ਇਹੋ ਕਹਿਣਾ ਚਾਹੁੰਦੀ ਆ ਕਿ ਜ਼ਿੰਦਗੀ ਆਪਣੀ ਬਚਾ ਲਓ, ਨਰਕ ਦੇ ਵਿੱਚ ਨਾ ਜਾਓ। ਮੈਂ ਚਾਹੁੰਦੀ ਆ ਵੀ ਜਿਹੜੀਆਂ ਹੋਰ ਵੀ ਕੁੜੀਆਂ ਇਹਨਾਂ ਦੇ ਰਾਹੀਂ ਗਈਆਂ ਨੇ, ਉਹ ਬਚ ਜਾਣ, ਉਹਨਾਂ ਦੀ ਜਾਨ ਬਚਾ ਲਓ।
ਅਰਬੀਆਂ ਵੱਲ ਮੈਨੂੰ ਵੇਚਣ ਦੀ ਕੋਸ਼ਿਸ਼ ਕੀਤੀ, ਅਰਬੀ ਆਏ ਲੈਣ।
ਬਹੁਤ ਬਹੁਤ ਧੰਨਵਾਦ ਤੁਹਾਡਾ, ਮੁਸੀਬਤ ਦੇ ਵਿੱਚੋਂ ਮੈਨੂੰ ਕੱਢਿਆ।
ਚਲੋ, ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ।
ਅੱਜ ਅਸੀਂ ਮਿਲਾਣ ਜਾ ਰਹੇ ਹਾਂ ਤੁਹਾਨੂੰ ਇੱਕ ਐਸੀ ਪੰਜਾਬ ਦੀ ਧੀ ਨੂੰ ਜਿਸ ਦੇ ਨਾਲ ਐਸੀ ਘਟਨਾ ਵਾਪਰੀ, ਐਸਾ ਭਾਣਾ ਵਾਪਰ ਗਿਆ ਵਿਦੇਸ਼ ਦੇ ਵਿੱਚ ਕਿ ਰੋ ਰੋ ਕੇ ਉਹਦੀਆਂ ਅੱਖਾਂ ਦੇ ਵਿੱਚੋਂ ਰਾਵੀ ਤੇ ਚਨਾਬ ਦੋਵੇਂ ਖਤਮ ਹੋ ਗਏ। ਬਹੁਤ ਰੋਈ, ਬਹੁਤ ਕੁਰਲਾਈ, ਪਰ ਆਖਿਰ ਉਹਨੂੰ ਇੰਨਾ ਰੋਣਾ ਕਿਉਂ ਪਿਆ? ਵਿਦੇਸ਼ ਦੇ ਵਿੱਚ ਤਾਂ ਗਈ ਸੀ ਪੈਸੇ ਕਮਾਉਣ, ਗਈ ਸੀ ਆਪਣੇ ਪਰਿਵਾਰ ਦਾ ਇਲਾਜ ਕਰਾਉਣ ਲਈ, ਆਪਣੇ ਘਰ ਵਾਲੇ ਦੀ ਹਾਲਤ ਦੇਖ ਕੇ ਉਹਦੀ ਭਲਾਈ ਦੇ ਲਈ, ਘਰ ਦੀ ਭਲਾਈ ਦੇ ਲਈ ਗਈ ਸੀ ਵਿਦੇਸ਼। ਪਰ ਉੱਥੇ ਉਹਦੇ ਰੋਣਾ ਪੱਲੇ ਕਿਉਂ ਪੈ ਗਿਆ, ਚੀਕਾਂ ਕਿਉਂ ਨਿਕਲੀਆਂ, ਭੁੱਬਾਂ ਕਿਉਂ ਮਾਰੀਆਂ, ਉੱਥੇ ਕੀ ਵੇਖਿਆ ਉਹਨੇ? ਔਰ ਇਹ ਕੰਮ ਇਕੱਲਾ ਇੱਕ ਧੀ ਦਾ ਨਹੀਂ ਜੇ, ਇਹ ਬੜੀਆਂ ਧੀਆਂ ਦੇ ਨਾਲ ਇਦਾਂ ਹੋ ਰਿਹਾ ਜੇ, ਜਿਨ੍ਹਾਂ ਦੀਆਂ ਵਾਪਸ ਆ ਜਾਂਦੀਆਂ ਨੇ ਕਈ ਤੇ ਮੂੰਹ ਲੁਕਾ ਕੇ ਘਰ ਬਹਿ ਜਾਂਦੀਆਂ, ਸੱਚ ਨਹੀਂ ਦੱਸਦੀਆਂ। ਪਰ ਇਸ ਧੀ ਨੇ ਬਹਾਦਰੀ ਕੀਤੀ ਹੈ, ਸੱਚ ਦੱਸਿਆ ਹੈ, ਸੱਚ ਦੱਸਣ ਜਾ ਰਹੀ ਹੈ। ਕਾਰਨ ਕਿ ਤੁਹਾਡੇ ਹੋਰ ਪੰਜਾਬੀਆਂ ਦੀਆਂ ਧੀਆਂ, ਹੋਰ ਪੰਜਾਬ ਦੀਆਂ ਧੀਆਂ ਬਚ ਜਾਣ ਤੇ ਜਿਹੜੇ ਬਿਨਾਂ ਸੋਚੇ ਸਮਝੇ ਏਜੰਟਾਂ ਦੇ ਚੁੰਗਲ ਦੇ ਵਿੱਚ ਆ ਕੇ ਆਪਣੀ ਧੀ ਨੂੰ ਵਿਦੇਸ਼ ਭੇਜ ਦਿੰਦੇ ਨੇ, ਸੋ ਉਹਨਾਂ ਦੀਆਂ ਧੀਆਂ ਦੀ ਆਬਰੂ, ਇੱਜ਼ਤ ਤੇ ਜ਼ਿੰਦਗੀ ਬਚ ਸਕੇ। ਇਸ ਵੇਲੇ ਸਾਡੇ ਨਾਲ ਸਾਡੇ ਸਟੂਡੀਓ ਦੇ ਵਿੱਚ ਹੈ ਗੁਰਦਾਸਪੁਰ ਇਲਾਕੇ ਦੀ ਇੱਕ ਉਹ ਧੀ ਜਿਹੜੀ ਅਜੇ ਹੁਣੇ ਏਅਰਪੋਰਟ ਦੇ ਉੱਤੋਂ ਉਤਰੀ ਹੈ ਔਰ ਏਅਰਪੋਰਟ ਤੋਂ ਸਿੱਧੀ ਸਾਡੇ ਸਟੂਡੀਓ ਦੇ ਵਿੱਚ ਆਏ ਨੇ।
ਔਰ ਹੁਣੇ ਹੀ ਆਪਣੇ ਮਾਤਾ ਪਿਤਾ, ਆਪਣੇ ਭੈਣ ਭਰਾਵਾਂ ਨੂੰ ਮਿਲੀ, ਭੁੱਬਾਂ ਮਾਰ ਮਾਰ ਰੋਈ ਔਰ ਉਸ ਭੈਣ ਦੇ ਦਰਦ ਨੂੰ ਵੇਖ ਕੇ ਤੁਹਾਡੀ ਵੀ ਰੂਹ ਕੰਬ ਜਾਏਗੀ। ਤੁਹਾਡੇ ਕੋਲੋਂ ਵੀ ਉਹਦਾ ਦਰਦ ਦੁੱਖ ਜਿਹੜਾ ਉਹ ਹੁਣ ਸੁਣਿਆ ਨਹੀਂ ਜਾਏਗਾ, ਪਰ ਸੁਣਨਾ ਪਏਗਾ। ਸੋ ਸਾਡੇ ਨਾਲ ਹੈ ਗੁਰਦਾਸਪੁਰ ਇਲਾਕੇ ਦੀ ਇੱਕ ਧੀ ਜਿਹੜੀ 26 ਜੁਲਾਈ ਨੂੰ ਆਪਣੇ ਸੁਪਨੇ ਸੱਚ ਕਰਨ ਦੇ ਲਈ ਦੁਬਈ ਦੇ ਲਈ ਫਲਾਈਟ ਫੜਦੀ ਹੈ। ਔਰ ਇਹ 26 ਜੁਲਾਈ ਦੀ ਘਟਨਾ ਤੇ ਅੱਜ 18 ਅਗਸਤ ਹੈ, ਸੋ ਇੱਕ ਮਹੀਨੇ ਤੋਂ ਪਹਿਲਾਂ ਪਹਿਲਾਂ ਉਹਦੀ ਘਰ ਵਾਪਸੀ ਹੋ ਗਈ। ਉਹਨੇ ਇੱਕ ਮਹੀਨੇ ਦੇ ਇਹਨਾਂ ਦਿਨਾਂ ਦੇ ਵਿੱਚ ਹੀ ਕਿੰਨਾ ਕੁ ਨਰਕ ਵੇਖਿਆ, ਕੀ ਉੱਥੋਂ ਦਾ ਵੇਖਿਆ, ਤੁਹਾਡੇ ਲਈ ਜਾਣਨਾ ਬਹੁਤ ਜ਼ਰੂਰੀ ਹੈ। ਸੋ ਸਾਡੇ ਨਾਲ ਇਹ ਪੰਜਾਬ ਦੀ ਧੀ ਹੈ ਜੀ। ਇਹ ਸਤਿ ਸ਼੍ਰੀ ਅਕਾਲ ਭੈਣ ਜੀ। ਇਹਨਾਂ ਨੂੰ ਇੱਕ ਸੱਚ ਦੱਸੋ, ਹੁਣ ਕੌੜਾ ਸੱਚ ਦੱਸੋ ਸਭ ਤੋਂ ਪਹਿਲਾਂ ਕਿ ਤੁਹਾਨੂੰ ਜਾਣਾ ਕਿਉਂ ਪਿਆ, ਬਾਹਰ ਕਿਉਂ ਜਾਣਾ ਪੈ ਗਿਆ?
ਮੇਰਾ ਹਸਬੈਂਡ ਠੀਕ ਨਹੀਂ ਸੀਗਾ ਤੇ ਮੇਰੇ ਛੋਟੇ ਬੱਚੇ ਸੀਗੇ, ਕੰਮ ਨਹੀਂ ਕਰ ਸਕਦੇ, ਕਿਡਨੀਆਂ ਦੀ ਪ੍ਰੋਬਲਮ ਸੀ, ਇਸ ਕਰਕੇ ਮੈਂ ਜਾਣਾ ਪਿਆ ਮੈਨੂੰ ਵੀ ਚੱਲ ਘਰ ਬਾਰ ਬਣ ਜਾਏਗਾ, ਚੱਲ ਖਰਚਾ ਪਾਣੀ ਚੱਲ ਜਾਏਗਾ। ਪਰ ਮੇਰੇ ਨਾਲ ਜਦੋਂ ਇਹਨਾਂ ਨੇ ਸੱਦਿਆ ਤੇ ਮੇਰੇ ਨਾਲ ਬਹੁਤ ਗਲਤ ਕੀਤਾ ਤੇ ਮੈਨੂੰ ਵੇਚਣ ਦੀ ਕੋਸ਼ਿਸ਼ ਕੀਤੀ। 2 ਲੱਖ ਰੁਪਈਆ ਦਿੱਤਾ ਗਿਆ ਮੈਨੂੰ ਵੇਚਣ ਦੇ ਲਈ ਤੇ ਮੈਂ ਬਹੁਤ ਘਬਰਾ ਕੇ ਮੈਨੂੰ ਬਹੁਤ ਜ਼ਿਆਦਾ ਮੈਨੂੰ
ਜੀ।
ਮੈਂ ਚਾਹੁੰਦੀ ਹਾਂ ਵੀ ਜਿਹੜੀਆਂ ਹੋਰ ਵੀ ਕੁੜੀਆਂ ਇਹਨਾਂ ਦੇ ਰਾਹੀਂ ਗਈਆਂ ਨੇ ਉਹ ਬਚ ਜਾਣ, ਉਹਨਾਂ ਦੀ ਜਾਨ ਬਚਾ ਲਓ ਪਲੀਜ਼। ਮੈਂ ਤੁਹਾਡੇ ਅਗਾੜੀ ਰਿਕੁਐਸਟ ਕਰਦੀ ਹਾਂ ਵੀ ਉਹਨਾਂ ਦੀ ਜਾਨ ਬਚ ਜੇ, ਇਹਨਾਂ ਦੁੱਖਾਂ ਦੇ ਵਿੱਚੋਂ ਨਿਕਲ ਜਾਵੇ ਬਸ ਪਲੀਜ਼।
ਤੁਹਾਨੂੰ ਇਹ ਸੰਪਰਕ ਕੀਤਾ ਕਿਹਨੇ ਕਿ ਤੂੰ ਪੰਜਾਬ ਦੇ ਵਿੱਚ ਕੰਮ ਨਾ ਕਰ, ਤੂੰ ਬਾਹਰ ਜਾ ਕੇ ਕੰਮ ਕਰ? ਇਹ ਸਾਰਾ ਵਾਕਿਆ ਕਿੱਦਾਂ ਵਾਪਰਿਆ, ਦੁਬਈ ਕਿੱਦਾਂ ਪਹੁੰਚ ਗਏ ਤੁਸੀਂ?
ਮੇਰੇ ਪਿੰਡ ਦੀ, ਮੇਰੇ ਪੇਕਿਆਂ ਦੀ ਰੂਤ ਕੁੜੀ, ਮੰਮੀ ਉਹਦੀ ਦਾ ਨਾਂ ਨੀਤੂ, ਉਹਨਾਂ ਨੇ ਮੈਨੂੰ ਆਖਿਆ ਸੀ ਵੀ ਚੱਲ ਤੈਨੂੰ ਕੰਮ ਤੇ ਲਵਾ ਦਿੰਦੇ ਆ ਦੁਬਈ 'ਚ, ਚੱਲ ਕੰਮ ਸਹੀ ਆ। ਪਰ ਉੱਥੇ ਜਾ ਕੇ ਉਹਨਾਂ ਨੇ ਮੇਰੇ ਨਾਲ ਗਲਤ ਬਹੁਤ ਕੀਤਾ।
ਨਹੀਂ, ਤੁਹਾਡੇ ਨਾਲ ਸੰਪਰਕ ਕਿਹਨੇ ਕੀਤਾ ਵੀ ਤੂੰ ਕੁੜੀਏ ਦੁਬਈ ਜਾ, ਪੈਸੇ ਚਾਰ ਕਮਾ ਲੇਂਗੀ, ਇਲਾਜ ਕਰਾ ਲੇਂਗੀ, ਇਹ ਕਿਹਨੇ ਕਿਹਾ ਤੁਹਾਨੂੰ?
ਇਹ ਰੂਤ ਦੀ ਮੰਮੀ ਨੀਤੂ, ਉਹਨਾਂ ਨੇ ਮੈਨੂੰ ਕਿਹਾ ਸੀਗਾ।
ਕਿੰਨੇ ਕੁ ਗੇੜੇ ਮਾਰੇ ਤੁਹਾਡੇ ਵੱਲ?
ਬਹੁਤ ਜ਼ਿਆਦਾ ਗੇੜੇ ਮਾਰੇ। ਮੈਂ ਗੁਰਦਾਸਪੁਰ 'ਚ ਕੰਮ ਕਰਦੀ ਸੀਗੀ, ਮੈਨੂੰ ਮੇਰੇ ਮੰਮੀ ਡੈਡੀ ਕੋਲ ਉਹਨਾਂ ਨੰਬਰ ਲਿਆ ਤੇ ਮੈਨੂੰ ਕਾਲ 'ਤੇ ਕਾਲ ਕਰਦੀ ਸੀ, ਫੋਨ 'ਤੇ ਫੋਨ ਕਰਦੀ ਸੀ, ਤੂੰ ਜਾਣਾ ਹੈ, ਤੈਨੂੰ ਲੈ ਜਾਂਦੇ ਆ, ਤੈਨੂੰ ਭੇਜ ਦਿੰਦੇ ਆ। ਮੇਰਾ ਕੰਮ ਵੀ ਛੁਡਾ ਤਾ।
ਫਿਰ ਕਿੰਨੇ ਪੈਸਿਆਂ ਦੇ ਵਿੱਚ ਤੁਹਾਡੀ ਗੱਲਬਾਤ ਬਣੀ ਬਾਹਰ ਜਾਣ ਦੀ?
ਉਹਨਾਂ ਨੇ ਬਹੁਤ ਸਾਰਾ ਸਾਡੇ ਕੋਲ ਪੈਸਾ ਲਿਆ ਹੈ। ਬਹੁਤ ਜ਼ਿਆਦਾ ਗਹਿਣਾ ਗੱਟਾ ਵੀ ਮੇਰੇ ਮਾਂ ਪਿਓ ਨੇ ਵੇਚਿਆ, ਪੈਸਾ ਧੇਲਾ ਵੀ ਬਹੁਤ ਜ਼ਿਆਦਾ ਚੁੱਕ ਚੁਕਾ ਕੇ ਦਿੱਤਾ।
ਅੱਛਾ, ਫਿਰ ਤੁਸੀਂ 26 ਤਰੀਕ ਨੂੰ ਜਿੱਦਣ ਅੰਮ੍ਰਿਤਸਰ ਏਅਰਪੋਰਟ ਤੋਂ ਜਹਾਜ਼ 'ਚ ਬਹਿ ਗਏ, ਅੱਗੇ ਵੀ ਕਦੀ ਜਹਾਜ਼ 'ਚ ਬੈਠੇ ਕਿ ਪਹਿਲੀ ਵਾਰੀ ਬੈਠੇ ਸੀ?
ਜੀ। ਨਹੀਂ, ਮੈਂ ਪਹਿਲੀ ਵਾਰੀ ਬੈਠੀ ਸੀ।
ਦੁਬਈ ਉਤਰਨ ਤੋਂ ਬਾਅਦ ਕੌਣ ਮਿਲਿਆ ਤੁਹਾਨੂੰ ਉੱਥੇ?
ਉੱਥੇ ਕੋਈ ਵੀ ਨਹੀਂ, ਮੈਂ ਟੈਕਸੀ 'ਤੇ ਆਪ ਖੁਦ ਗਈ ਸੀ।
ਕਿੱਥੇ ਗਏ ਤੁਸੀਂ?
ਰੂਤ ਨੂੰ ਫੋਨ ਕੀਤਾ, ਰੂਤ ਮੈਨੂੰ ਲੈ ਜਾ ਆਣ ਕੇ। ਰੂਤ ਕਹਿੰਦੀ ਨਹੀਂ, ਤੂੰ ਖੁਦ ਆਏਂਗੀ ਕਹਿੰਦੀ। ਉਹਨਾਂ ਨੇ ਲੋਕੇਸ਼ਨ ਭੇਜੀ ਕਿ ਲੋਕੇਸ਼ਨ 'ਤੇ ਫਿਰ ਟੈਕਸੀ 'ਤੇ ਮੈਂ ਗਈ। ਮੈਨੂੰ ਨਹੀਂ ਪਤਾ ਵੀ ਕਿੱਧਰ ਨੂੰ ਜਾਣਾ, ਕਿੱਧਰ ਨੂੰ ਨਹੀਂ ਜਾਣਾ।
ਫਿਰ ਰੂਤ ਮਿਲੀ ਉੱਥੇ ਤੁਹਾਨੂੰ?
ਰੂਤ ਆਈ ਸੀਗੀ, ਫਿਰ ਖੁਦ ਉਹਨਾਂ ਦੇ ਘਰ ਛੱਡ ਕੇ ਆਈ।
ਕਿਹਨਾਂ ਦੇ ਘਰ ਛੱਡ ਕੇ ਆਈ ਤੁਹਾਨੂੰ?
ਜਿਨ੍ਹਾਂ ਦੇ ਘਰ ਇਹਨਾਂ ਨੇ ਕੰਮ ਤੇ ਲਵਾਉਣਾ ਸੀਗਾ। ਜੇ ਮੈਨੂੰ ਫਿਰ ਉਹਨਾਂ ਨੇ ਦੱਸਿਆ ਵੀ ਤੇਰਾ ਇੱਥੇ ਸੌਦਾ ਕੀਤਾ ਗਿਆ ਆ, ਰੂਤ ਨੇ ਤੇਰਾ 2 ਲੱਖ ਰੁਪਈਆ ਲਿਆ ਆ।
ਇਹ ਦੱਸੋ ਦਿਲ ਦੀ ਗੱਲ ਵੀ ਜਿਹੜੀਆਂ ਕੁੜੀਆਂ ਤੁਹਾਡੇ ਵਰਗੀਆਂ ਇੱਥੋਂ ਚਲੀਆਂ ਜਾਂਦੀਆਂ ਮਜਬੂਰੀ ਵੱਸ ਵੀ ਪੈਸਾ ਕਮਾਈਏ ਤੇ ਘਰ ਚਲਾਈਏ, ਉਹਨਾਂ ਨਾਲ ਫਿਰ ਉੱਥੇ ਬਣਦਾ ਕੀ ਹੈ?
ਜੀ। ਮੈਨੂੰ ਟੂਰਿਸਟ ਦੇ ਵੀਜ਼ੇ 'ਤੇ ਸੱਦਿਆ ਸੀਗਾ ਉਹਨਾਂ ਨੇ। ਉੱਥੇ ਜਾ ਕੇ ਮੈਨੂੰ ਪਤਾ ਲੱਗਿਆ ਵੀ ਇਹਨਾਂ ਨੇ ਮੈਨੂੰ ਇਹਨਾਂ ਦੇ ਅਗਾੜੀ ਵੇਚ ਸੁੱਟਿਆ ਆ। ਤੇ ਜਦੋਂ ਉਹਨਾਂ ਨੇ ਕਿਹਾ ਵੀ ਤੇਰੇ ਕੋਲ ਇਹ ਕੰਮ ਕਰਾਉਣਾ ਆ, ਜਦੋਂ ਮੈਂ ਨਾ ਕੀਤੀ, ਮੈਂ ਨਹੀਂ ਇਹ ਕੰਮ ਕਰਨਾ, ਤੇ ਉਹਨਾਂ ਨੇ ਮੈਨੂੰ ਮਾਰਨਾ ਕੁੱਟਣਾ ਸ਼ੁਰੂ ਕਰ ਦਿੱਤਾ। ਕਹਿੰਦੇ ਸੀ ਕਿ ਤੇਰੇ ਜਿਸਮ ਦੇ ਨਾਲ ਵੀ ਗਲਤ ਲਿਖਵਾਰ ਕਰਨਾ ਜੇ।
ਬੋਲੋ।
ਇਸ ਕਰਕੇ ਜਦੋਂ ਮੈਂ ਮਨਾ ਕੀਤਾ ਤੇ ਫਿਰ ਮੈਨੂੰ ਮਾਰਨ ਕੁੱਟਣ ਲੱਗੇ। ਉਹਦੇ ਬਾਅਦ ਫਿਰ ਉਹਨਾਂ ਨੇ ਅਰਬੀਆਂ ਦੇ ਅਗਾੜੀ ਮੈਨੂੰ ਵੇਚਣਾ ਚਾਹਿਆ ਤੇ ਫਿਰ ਉਹ ਮੈਂ ਨਾ ਕਰ ਦਿੱਤੀ। ਫਿਰ ਦੂਜਾ ਉਹਨਾਂ ਨੇ ਸੱਦਿਆ, ਦੂਜੇ ਦੇ ਅਗਾੜੀ ਮੈਨੂੰ ਵੇਚ ਸੁੱਟਿਆ। ਫਿਰ ਮੈਂ ਨਾ ਕੀਤੀ, ਫਿਰ ਮੈਨੂੰ ਮਾਰਨ ਕੁੱਟਣ ਲੱਗੇ।
ਭੁੱਖੇ ਵੀ ਰੱਖਿਆ ਤੁਹਾਨੂੰ?
ਭੁੱਖਿਆ ਰੱਖਿਆ। ਫਿਰ ਮੈਂ ਕਿਚਨ 'ਚ ਜਾ ਜਾ ਰੋਣਾ, ਬਾਥਰੂਮ 'ਚ ਜਾ ਜਾ ਰੋਣਾ।
ਤੁਹਾਡੀ ਗੱਲ ਨਹੀਂ ਸੀ ਕਰਾਉਂਦੇ ਕਿਸੇ ਨਾਲ? ਮੋਬਾਈਲ ਹੈ ਨਹੀਂ ਸੀ ਤੁਹਾਡੇ ਕੋਲ?
ਮੋਬਾਈਲ ਮੇਰੇ ਕੋਲ ਹੈਗਾ ਸੀਗਾ, ਉਹਨਾਂ ਨੇ ਖੋਹ ਲਿਆ ਸੀਗਾ। ਫੋਨ ਵੀ ਖੋਹ ਲਿਆ ਮੇਰਾ, ਪਾਸਪੋਰਟ ਵੀ ਖੋਹ ਲਿਆ ਸੀਗਾ।
ਸਭ ਕੁਝ ਖੋਹ ਲਿਆ ਤੁਹਾਡਾ।
ਸਭ ਕੁਛ ਮੇਰੇ ਕੋਲ ਖੋਹ ਲਿਆ। ਗੱਲ ਨਹੀਂ ਹੁੰਦੀ ਘਰਦਿਆਂ ਨਾਲ। ਮੈਂ ਬਹੁਤ ਹੱਥ ਪੱਲਾ ਜੋੜਿਆ, ਮੇਰੀ ਗੱਲ ਕਰਾਓ, ਗੱਲ ਨਹੀਂ ਕੋਈ ਕਰਾਉਂਦਾ।
ਦੇਖ ਲਓ ਜੀ, ਜਿਨ੍ਹਾਂ ਨੇ ਵੀ ਆਪਣੀਆਂ ਧੀਆਂ ਭੇਜੀਆਂ ਨੇ, ਇੱਕ ਵਾਰੀ ਉਹਨਾਂ ਤੋਂ ਫੋਨ ਕਰਕੇ ਕਨਫਰਮ ਜ਼ਰੂਰ ਕਰ ਲਓ ਕਿ ਉਹਨਾਂ ਦਾ ਕੀ ਹਾਲ ਹੈ। ਖਾਸ ਕਰਕੇ ਜਿਹੜੀ ਏਜੰਟ ਹੈ ਰੂਥ, ਇਹਦੇ ਜ਼ਰੀਏ ਜਿੰਨੇ ਵੀ ਭੇਜਿਆ, ਇੱਕ ਵਾਰੀ ਪਤਾ ਕਰ ਲਓ ਜਿਉਂਦੀਆਂ ਨੇ ਕਿ ਨਰਕ 'ਚ ਧੱਕੀਆਂ ਜੇ, ਤੇ ਚੰਦ ਕੁ ਪੈਸਿਆਂ ਦੇ ਲਾਲਚ ਦੇ ਵਿੱਚ ਕਿੱਧਰਲੇ ਪਾਸੇ ਗਈਆਂ ਨੇ, ਕਿਹੜੀ ਜਿਸਮ ਦੀ ਮੰਡੀ ਦੇ ਵਿੱਚ ਉਹਨਾਂ ਨੂੰ ਵੇਚਤਾ ਹੈ, ਪਤਾ ਕਰ ਲਿਓ ਇੱਕ ਵਾਰੀ। ਪਰ ਇਹ ਜਿਹੜੀ ਧੀ ਸਾਹਮਣੇ ਬੈਠੀ ਹੈ, ਜਿਹੜਾ ਆਪਣੇ ਦੁੱਖ ਦੀ ਗੱਲ ਕਰ ਰਹੀ ਹੈ, ਇਸ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਰੁਕ ਨਹੀਂ ਰਹੇ ਤੇ ਮਾਂ ਪਿਓ ਦਾ ਰੋ ਰੋ ਕੇ ਬੁਰਾ ਹਾਲ ਹੈ, ਪਰੇਸ਼ਾਨ ਨੇ ਸਾਰੇ ਵੀ ਕਿੰਨੇ 'ਚ ਵੇਚਤਾ ਤੁਹਾਨੂੰ?
2 ਲੱਖ 'ਚ।
2 ਲੱਖ 'ਚ ਵੇਚਤਾ। ਅਗਲਿਆਂ ਨੇ ਜਿਨ੍ਹਾਂ ਨੇ ਖਰੀਦ ਲਈ ਉਹਦੀ ਹੋ ਗਈ ਗੁਲਾਮ। ਹੁਣ ਗੁਲਾਮ ਕੋਲੋਂ ਜੋ ਮਰਜ਼ੀ ਕਰਾਉਣ ਅਗਲੇ, ਮੁੱਲ ਲਈ ਸੀ ਅਗਲਿਆਂ ਨੇ, ਪਾਸਪੋਰਟ ਵੀ ਖੋਹ ਲਿਆ, ਵਿਜ਼ਟਰ ਵੀਜ਼ਾ ਵੀ ਖਤਮ ਹੋ ਜਾਣਾ ਸੀ, ਔਰ ਉਹਦੇ ਬਾਅਦ ਇਹ ਤਾਂ ਉੱਥੇ ਗੁਲਾਮਾਂ ਵਰਗੀ ਸੀ ਜ਼ਿੰਦਗੀ। ਹੁਣ ਇਹਨੂੰ ਜਦੋਂ ਉਹਨਾਂ ਨੇ ਇਹ ਕਿਹਾ ਕਿ ਤੂੰ ਹੁਣ ਕੁੜੀਏ ਧੰਦਾ ਕਰਨਾ ਹੈ, ਜਿਸਮ ਦੀ ਮੰਡੀ 'ਚ ਤੈਨੂੰ ਵੇਚਣਾ ਹੈ, ਜਿਸਮ ਫਰੋਸ਼ੀ ਦਾ ਕੰਮ ਕਰਨਾ ਪਊ, ਦੇਹ ਵਪਾਰ ਕਰਨਾ ਪਊ। ਅਣਖੀ ਸੀ, ਗੈਰਤਮੰਦ ਸੀ ਕੁੜੀ, ਪੰਜਾਬ ਦੀ ਸੀ, ਨਹੀਂ ਮੰਨੀ ਤਾਂ ਫਿਰ ਅਗਲਿਆਂ ਨੇ ਕੁੱਟਿਆ, ਮਾਰਿਆ, ਤਸੀਹੇ ਦਿੱਤੇ, ਭੁੱਖੀ ਰੱਖਿਆ। ਤਾਂ ਉਹਦੇ ਬਾਅਦ ਹੁਣ ਇਸ ਵੇਲੇ ਸਾਡੇ ਕੋਲ ਹੈ, ਪਰ ਦਰਦ ਬੜਾ ਵੱਡਾ ਜੀ। ਫਿਰ ਕੁੜੀਏ ਬਚੀ ਕਿਵੇਂ ਹੈ ਤੂੰ?
ਮੈਂ ਚੋੜੀ ਉੱਥੋਂ ਨਿਕਲਣ ਦੀ ਕੋਸ਼ਿਸ਼ ਕੀਤੀ, ਥੱਲੇ ਬਿਲਡਿੰਗ ਤੋਂ ਥੱਲੇ ਆਈ ਤੇ ਇੱਦਾਂ ਭੱਜਣ ਦੀ ਕੋਸ਼ਿਸ਼ ਕੀਤੀ। ਫੋਨ ਵੀ ਉਹਨਾਂ ਦੇ ਕੋਲ ਸੀਗਾ। ਫਿਰ ਮੇਰੇ ਕੋਲ ਮੈਨੂੰ ਨੰਬਰ ਯਾਦ ਸੀਗਾ, ਮੈਂ ਨੰਬਰ ਰੂਥ ਦਾ ਨੰਬਰ ਲਾ ਕੇ ਫਿਰ ਉਹਨੂੰ ਮੈਂ ਸੱਦਿਆ। ਫਿਰ ਮੈਨੂੰ ਉਹ ਲੈ ਕੇ ਗਈ ਰਾਹ ਦੇ ਵਿੱਚੋਂ। ਫਿਰ ਮੈਂ ਉਹਦੇ ਕੋਲ ਗਈ, ਫਿਰ ਮੈਂ ਆਪਣਾ ਬਚਾਅ ਕੀਤਾ।
ਅੱਛਾ, ਰੂਥ ਦੇ ਕੋਲ ਪਹੁੰਚ ਕੇ ਫਿਰ ਫੋਨ ਦਿੱਤਾ ਉਹਨੇ ਤੁਹਾਨੂੰ ਗੱਲ ਕਰਨ ਲਈ ਕਿ ਨਹੀਂ?
ਜੀ। ਬਹੁਤ ਹੱਥ ਪੱਲਾ ਜੋੜਿਆ। ਫਿਰ ਮੈਂ ਉਹਨੂੰ ਕਿਹਾ ਵੀ ਮੈਂ ਮੇਰੀ ਘਰਦਿਆਂ ਨਾਲ ਗੱਲ ਕਰਾ। ਫਿਰ ਮੈਂ ਉਹ ਗਈ ਬਾਥਰੂਮ 'ਚ, ਫਿਰ ਮੈਂ ਚੋੜੀ ਉਹਦੇ ਫੋਨ ਤੋਂ ਫੋਨ ਕੀਤਾ ਵੀ ਡੈਡੀ, ਮੈਂ ਇੱਦਾਂ ਇੱਦਾਂ ਫਸ ਗਈ ਆ ਅਤੇ ਮਤਲਬ ਵੀ ਮੈਨੂੰ ਇੱਥੋਂ ਜਿਸ ਤਰ੍ਹਾਂ ਵੀ ਹੋ ਸਕਦਾ ਮੈਨੂੰ ਇੱਥੋਂ ਕੱਢੋ ਵੀ।
ਉਦੋਂ ਤੁਹਾਡੀ ਹਾਲਤ ਕਿਹੋ ਜਿਹੀ ਸੀ? ਹੋਸ਼ੋ ਹਵਾਸ ਹੋ ਪੂਰੇ?
ਮੈਂ ਬੜੇ ਜਣਿਆਂ ਕੋਲ ਹੈਲਪ ਮੰਗੀ, ਮੇਰੀ ਹੈਲਪ ਨਹੀਂ ਕਿਸੇ ਨੇ ਕੀਤੀ। ਭੁੱਖੇ ਭਾਣੇ ਮੈਂ ਰਹੀ, ਮੈਨੂੰ ਰੋਟੀ ਪਾਣੀ ਨਹੀਂ ਸੀ ਦਿੰਦਾ ਕੋਈ ਵੀ। ਭੁੱਖਿਆ ਰੱਖਿਆ ਮੈਨੂੰ, ਮਾਰਿਆ ਕੁੱਟਿਆ ਬੜਾ।
ਫਿਰ ਤੇਰੇ ਪਾਪਾ ਨੇ ਕੀ ਕਿਹਾ
ਮੇਰੇ ਪਾਪਾ ਨੇ ਇੱਧਰ ਫਿਰ ਬਹੁਤ ਪ੍ਰੈਸ਼ਰ ਪਾਇਆ ਉਹਨਾਂ 'ਤੇ ਵੀ ਮੇਰੀ ਕੁੜੀ ਲਿਆ ਕੇ ਦਿਓ ਮੈਨੂੰ।
ਤੁਹਾਨੂੰ? ਫਿਰ ਬਚਾਇਆ ਕਿਵੇਂ ਗਿਆ, ਇਹ ਦੱਸੋ।
ਜਿਹੜੇ ਦੁਬਈ 'ਚ ਰਹਿੰਦੇ ਨੇ, ਉਹਨਾਂ ਦੇ ਨਾਲ ਫਿਰ ਮੇਰੇ ਡੈਡੀ ਨੇ ਗੱਲ ਕੀਤੀ ਵੀ ਮੇਰੀ ਕੁੜੀ ਇੱਧਰ ਫਸੀ ਹੋਈ ਆ, ਉਹਨੂੰ ਕੱਢੋ।
ਹੂੰ ਹੂੰ
ਅਤੇ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਵੀ ਜਿਨ੍ਹਾਂ ਨੇ ਮੇਰੀ ਹੈਲਪ ਕੀਤੀ ਆ, ਇੱਕ ਵਾਰੀ ਉਹਨਾਂ ਨੂੰ ਮੈਂ ਦੇਖਣਾ ਚਾਹੁੰਦੀ ਹਾਂ। ਮੈਂ ਉਸ ਫਰਿਸ਼ਤੇ ਦਾ ਦਰਸ਼ਨ ਕਰਨਾ ਚਾਹੁੰਦੀ ਹਾਂ ਜਿਨ੍ਹਾਂ ਨੇ ਮੈਨੂੰ ਨਰਕ ਦੇ ਵਿੱਚੋਂ ਕੱਢਿਆ।
ਹੂੰ ਹੈ ਤਾਂ ਸਾਡੇ ਬਹੁਤ ਹੀ ਪਿਆਰੇ ਵੀਰ ਨੇ, ਅਸੀਂ ਵੀ ਉਸੇ ਸੰਸਥਾ ਦੇ ਸੇਵਾਦਾਰ ਹਾਂ।
ਜੀ।
ਮੈਂ ਕੋਸ਼ਿਸ਼ ਕਰਨਾ, ਕਿਉਂਕਿ ਉਹ ਨੇਕੀ ਕਰਦੇ ਨੇ ਪਰ ਨੇਕੀ ਦਾ ਢੰਡੋਰਾ ਨਹੀਂ ਪਿੱਟਦੇ।
ਜੀ।
ਉਹਨਾਂ ਨੇ ਬੜੇ ਲੋਕਾਂ ਨਾਲ ਨੇਕੀ ਕੀਤੀ, ਬੜੀਆਂ ਧੀਆਂ ਨਾਲ ਕੀਤੀ ਹੈ, ਤਾਂ ਤੁਹਾਨੂੰ ਵੀ ਉਹਨਾਂ ਨੇ ਬਚਾ ਲਿਆ, ਤੁਹਾਨੂੰ ਲੈ ਕੇ ਆਏ ਨੇ। ਮੈਂ ਕੋਸ਼ਿਸ਼ ਕਰ ਰਿਹਾ, ਜੇ ਉਹਨਾਂ ਨੇ ਗੱਲ ਕੀਤੀ ਤਾਂ ਮੈਂ ਤੁਹਾਡੀ ਗੱਲ ਜ਼ਰੂਰ ਕਰ ਦਿੰਦਾ, ਤੁਸੀਂ ਉਹਨਾਂ ਦਾ ਧੰਨਵਾਦ ਕਰ ਸਕਦੇ ਹੋ।
ਜੀ।
ਸਲਾਰੀਆ ਸਾਹਿਬ, ਸਤਿ ਸ਼੍ਰੀ ਅਕਾਲ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਲਾਰੀਆ ਸਾਹਿਬ, ਮੈਂ ਇਸ ਵੇਲੇ ਸਟੂਡੀਓ ਦੇ ਵਿੱਚ ਹਾਂ ਔਰ ਮੇਰੇ ਨਾਲ ਉਹ ਬੱਚੀ ਬੈਠੀ ਹੈ ਜਿਸ ਬੱਚੀ ਨੂੰ ਤੁਸੀਂ ਜਿਸਮ ਦੀ ਮੰਡੀ ਚੋਂ, ਜਿਸਮ ਦੇ ਸੌਦਾਗਰਾਂ ਦੇ ਕੋਲੋਂ, ਉਹਨਾਂ ਬਾਗੜ ਬਿੱਲਿਆਂ ਦੇ ਕੋਲੋਂ, ਉਹਨਾਂ ਰਾਖਸ਼ਾਂ ਦੇ ਕੋਲੋਂ ਬਚਾ ਕੇ ਪੰਜਾਬ ਉਹਦੇ ਮਾਤਾ ਪਿਤਾ ਦੇ ਕੋਲ ਭੇਜਿਆ। ਉਹਨਾਂ ਦੇ ਹੰਝੂ ਰੁਕ ਨਹੀਂ ਰਹੇ, ਦਰਦ ਉਹਨਾਂ ਦਾ ਅਸੀਂ ਮਹਿਸੂਸ ਕਰ ਸਕਦੇ ਹਾਂ। ਤੇ ਉਹ ਤੁਹਾਡੇ ਦਰਸ਼ਨ ਜਿਹੜੇ ਨੇ ਉਹ ਕਰਨਾ ਚਾਹੁੰਦੇ ਨੇ, ਕਹਿੰਦੇ ਇੱਕ ਵਾਰੀ ਉਹ ਫਰਿਸ਼ਤੇ ਦੇ, ਉਸ ਦਰਵੇਸ਼ ਦੇ ਦਰਸ਼ਨ ਤੇ ਕਰਾ ਦਿਓ, ਤੇ ਜੇ ਤੁਹਾਡੀ ਇਜਾਜ਼ਤ ਹੋਵੇ ਤਾਂ ਮੈਂ ਵੀਡੀਓ ਕਾਲ ਤੇ ਤੁਹਾਡੇ ਨਾਲ ਗੱਲ ਕਰਾ ਸਕਾਂ।
ਨਹੀਂ ਦੇਖੋ, ਤੁਸੀਂ ਪਰਿਵਾਰ ਨੂੰ ਕਹੋ ਕਿ ਚਲੋ ਬੇਟੀ ਤੁਹਾਡੀ ਘਰ ਪਹੁੰਚ ਗਈ ਹੈ, ਬਸ ਠੀਕ ਆ। ਅਕਾਲ ਪੁਰਖ ਦੇ ਕਹਿੰਦੇ ਨਾ ਕਿ ਭਾਣੇ 'ਚ ਇਨਸਾਨ ਨੂੰ ਰਹਿਣਾ ਚਾਹੀਦਾ ਹੈਗਾ। ਮੇਰੇ ਦਰਸ਼ਨ ਤੇ ਕੀ ਹੈ, ਮੈਂ ਤੇ ਇੱਕ ਆਮ ਇਨਸਾਨ ਆ, ਇੱਕ ਸਾਧੂ ਸੰਤ ਆ।
ਨਹੀਂ, ਜ਼ਰੂਰੀ ਦੱਸਾਂ ਕੀ ਹੈ ਸਲਾਰੀਆ ਸਾਹਿਬ, ਅੱਜ ਬਹੁਤ ਸਾਰੇ ਐਸੇ ਲੋਕ ਨੇ ਜਿਹੜੇ ਇੱਕ ਸੇਬ ਤੇ ਇੱਕ ਕੇਲਾ ਦੇ ਕੇ 20-20 ਜਣੇ ਫੋਟੋ ਖਿਚਾ ਦਿੰਦੇ ਨੇ।
ਜੀ।
ਤੁਸੀਂ ਤਾਂ ਇੱਕ ਬਹੁਤ ਵੱਡੀ ਜ਼ਿੰਦਗੀ ਕਿਸੇ ਦੀ ਬਚਾਈ ਹੈ। ਜਿਹੜਾ ਕੰਮ ਸਰਕਾਰਾਂ ਨੂੰ ਕਰਨਾ ਚਾਹੀਦਾ ਸੀ, ਸਿਆਸਤਦਾਨਾਂ ਨੂੰ ਕਰਨਾ ਚਾਹੀਦਾ ਸੀ, ਭਾਰਤੀ ਏਜੰਸੀਆਂ ਨੂੰ ਕਰਨਾ ਚਾਹੀਦਾ ਸੀ, ਭਾਰਤੀ ਐਮਬੈਸੀ ਨੂੰ ਕਰਨਾ ਚਾਹੀਦਾ ਸੀ, ਉਹ ਕਰ ਰਹੀ ਹੈ PCT, ਪਹਿਲ ਚੈਰੀਟੇਬਲ ਟਰਸਟ। ਸੋ ਸਲਾਰੀਆ ਸਾਹਿਬ, ਇੱਕ ਵਾਰੀ ਜੇ ਬੱਚੀ ਦੀ ਖਾਹਿਸ਼ ਪੂਰੀ ਕਰੋ ਤੇ ਮੈਂ ਚਾਹੁੰਦਾ ਕਿ ਇੱਕ ਵਾਰੀ ਤੁਸੀਂ ਗੱਲ ਕਰੋ, ਜੇ ਇਜਾਜ਼ਤ ਹੋਵੇ ਤਾਂ ਵੀਡੀਓ ਕਾਲ ਲਾਵਾਂ।
ਜੀ।
ਕੋਈ ਗੱਲ ਨਹੀਂ, ਕੋਈ ਨਹੀਂ, ਓਕੇ।
ਓਕੇ ਜੀ। ਲਓ ਭੈਣ ਜੀ, ਆ ਨੇ ਸਲਾਰੀਆ ਸਾਹਿਬ, ਕਰ ਲਓ ਜੀ ਉਸ ਦਰਵੇਸ਼ ਹੋਣਾ ਦੇ ਦਰਸ਼ਨ ਜੀ। ਜੇ ਕੁਝ ਕਹਿਣਾ ਚਾਹੁੰਦੇ ਕਹਿ ਲਓ ਉਹਨਾਂ ਨੂੰ।
ਬਹੁਤ ਧੰਨਵਾਦ ਤੁਹਾਡਾ।
ਜੀ ਜੀ, ਕਹਿ ਲਓ। ਸਲਾਰੀਆ ਸਾਹਿਬ, ਕਰੋ ਗੱਲ ਬੱਚੀ ਨਾਲ।
ਮੇਰਾ ਨਾਂ ਸਿੰਧੀ ਜੇ।
ਅੱਛਾ।
ਜੀ।
ਨਹੀਂ, ਪਰ ਚਲੋ ਤੁਸੀਂ ਦੇਖੋ ਜਿਸ ਤਰੀਕੇ ਦੇ ਵਿੱਚ, ਜਿਸ ਤਰ੍ਹਾਂ ਦੇ ਹਾਲਾਤਾਂ 'ਚ ਤੁਸੀਂ ਉੱਥੋਂ ਵਾਪਸ ਆਏ ਹੋ, ਜੋ ਉਹ
ਆਵਾਜ਼ ਆ ਰਹੀ?
ਜੀ।
ਸੱਚ ਹੈ, ਉਹ ਸਮਾਜ ਨੂੰ ਇੱਕ ਸੁਨੇਹਾ ਇਹ ਜ਼ਰੂਰ ਦਿਓ ਕਿ ਟਰੈਵਲ ਏਜੰਟ ਜਿਹੜੇ ਗਵਰਨਮੈਂਟ ਅਪਰੂਵਡ ਏਜੰਸੀਆਂ ਹੁੰਦੀਆਂ, ਉਹਨਾਂ ਦੇ ਰਸਤੇ ਜਾਓ, ਕਿਸੇ ਗਲਤ ਅਨਸਰਾਂ ਦੇ ਹੱਥੀਂ ਨਾ ਚੜੋ। ਬਾਅਦ ਵਿੱਚ ਦੇਖੋ ਇੱਥੇ 100 ਤੇ ਤਕਰੀਬਨ 70-80 ਮੁਲਕਾਂ ਦੇ ਵਸਿੰਦੇ ਆ ਜਿਹੜੇ ਉਹ ਸਿਟੀਜ਼ਨ ਰਹਿੰਦੇ ਆ, ਲੇਕਿਨ ਇਹ ਮੁਲਕ ਬੁਰੇ ਨਹੀਂ ਹੈਗੇ, ਲੇਕਿਨ ਇਹ ਹੈ ਕਿ ਕਈ ਵਾਰੀ ਗਲਤ ਲੋਕਾਂ ਦੇ ਹੱਥੇ ਚੜ੍ਹ ਕੇ ਸਾਡੇ ਐਕਸਪੀਰੀਅੰਸ ਬੁਰੇ ਹੋ ਜਾਂਦੇ ਹੈਗੇ ਆ। ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਸਮਾਜ ਨੂੰ ਇੱਕ ਸੁਨੇਹਾ ਜ਼ਰੂਰ ਦਿਓ ਕਿ ਸਮਾਜ ਦੇ ਵਿੱਚ ਕਈ ਵਾਰੀ ਜੋ ਦੇਖੋ 150 ਕਰੋੜ ਦੀ ਆਬਾਦੀ ਦਾ ਸਾਡਾ ਮੁਲਕ ਆ, ਕਿ ਸਰਕਾਰਾਂ ਅਸਮਰਥ ਆ ਸਾਰਿਆਂ ਨੂੰ ਰੁਜ਼ਗਾਰ ਦੇਣ ਦੇ ਵਿੱਚ, ਤੇ ਜਦੋਂ ਆਪਾਂ ਅਗਰ ਕੋਸ਼ਿਸ਼ ਕਰਦੇ ਹਾਂ ਤੇ ਕਾਨੂੰਨੀ ਤਰੀਕੇ ਨੂੰ ਮੱਦੇਨਜ਼ਰ ਰੱਖਦੇ ਹੋਏ ਕਿਸੇ ਰਿਸ਼ਤੇਦਾਰ, ਕਿਸੇ ਸੱਜਣ ਦੇ ਰਾਹੀਂ, ਕਿਸੇ ਅਪਰੂਵਡ ਏਜੰਟ ਦੇ ਰਾਹੀਂ ਆਪਾਂ ਬਾਹਰ ਜਾਈਏ ਕਿ ਜਿਸ ਦੇ ਨਾਲ ਸਾਡਾ ਕੋਈ ਮਸਲਾ ਇਸ ਤਰ੍ਹਾਂ ਦਾ ਨਾ ਬਣੇ ਕਿ ਆਪਾਂ ਕੋਈ ਇਸ ਤਰ੍ਹਾਂ ਦੀ ਮੁਸੀਬਤ 'ਚ ਆਈਏ।
ਬਿਲਕੁਲ ਸਲਾਰੀਆ ਸਾਹਿਬ, ਇਹ ਮੈਂ ਚਾਹੁੰਦਾ ਇਹ ਬੱਚੀ ਦੇ ਕੋਲੋਂ ਇੱਕ ਵਾਰੀ ਆਪਣੇ ਧੰਨਵਾਦ ਦੇ ਜੋ ਲਫ਼ਜ਼ ਹੈ, ਜੋ ਤੁਹਾਡਾ ਸ਼ੁਕਰਾਨਾ ਕਰਨਾ ਚਾਹੁੰਦਾ ਇਹ ਪਰਿਵਾਰ, ਆਪਾਂ ਇਸ ਬੱਚੀ ਤੋਂ ਉਹ ਗੱਲ ਜ਼ਰੂਰ ਕਹਿਣੀ ਚਾਹਾਂਗੇ। ਹਾਂਜੀ, ਤੁਸੀਂ ਸਲਾਰੀਆ ਸਾਹਿਬ ਨੂੰ ਜੋ ਸ਼ਬਦ ਕੋ ਕਹਿਣਾ ਚਾਹੁੰਦੇ ਕਹਿ ਸਕਦੇ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ, ਮੁਸੀਬਤ ਦੇ ਵਿੱਚੋਂ ਮੈਨੂੰ ਕੱਢਿਆ।
ਚਲੋ ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ। ਬਸ ਮੈਂ ਇਹੀ ਕਹਿਣਾ ਚਾਹੁੰਦਾ ਕਿ ਤੁਹਾਡੇ ਮਾਂ-ਬਾਪ ਦਾ, ਤੁਹਾਡੇ ਪਰਿਵਾਰ ਦਾ, ਤੁਹਾਡੇ ਬੱਚਿਆਂ ਦੇ ਵਿੱਚ ਤੁਸੀਂ ਪਹੁੰਚ ਗਏ ਹੋ, ਉਹਨਾਂ ਦੇ ਕੋਲ ਬਸ ਦੁਆ ਕਰਿਓ, ਸਾਰੀ ਲੋਕਾਈ ਵਾਸਤੇ ਦੁਆ ਕਰਿਓ ਔਰ ਚੜ੍ਹਦੀ ਕਲਾ ਵਾਸਤੇ ਪੰਜਾਬ ਲਈ ਵੀ ਇਹ ਕਰੋ ਕਿ ਕਿਸੇ ਦੀ ਧੀ ਭੈਣ ਇਸ ਤਰ੍ਹਾਂ ਖੱਜਲ ਖੁਆਰ ਨਾ ਹੋਵੇ। ਬਸ ਮੈਂ ਇਹੀ ਕਹਿਣਾ ਚਾਹੁੰਦਾ ਹੈਗਾ। ਤੁਸੀਂ ਘਰ ਪਹੁੰਚ ਗਏ ਹੋ, ਮੈਨੂੰ ਇੰਨੀ ਬੜੀ ਖੁਸ਼ੀ ਹੈ।
ਠੀਕ ਹੈ ਸਰ,
ਠੀਕ ਹੈ ਜੀ, ਧੰਨਵਾਦ।
ਧੰਨਵਾਦ ਜੀ। ਸੋ ਇਹ ਸਨ ਸਲਾਰੀਆ ਸਾਹਿਬ। ਸੋ ਤੁਹਾਨੂੰ ਨਾਲ ਦੀ ਨਾਲ ਮੈਂ ਇੱਕ ਗੱਲ ਹੋਰ ਕਰਨੀ ਚਾਹਾਂਗਾ ਕਿ ਪੰਜਾਬ ਦੀਆਂ ਉਹਨਾਂ ਬੱਚੀਆਂ ਨੂੰ ਕੋਈ ਸੁਨੇਹਾ ਜਿਨ੍ਹਾਂ ਨੂੰ ਅਜੇ ਵੀ ਚਾਅ ਚੜ੍ਹਿਆ ਪਿਆ ਜਹਾਜ਼ੇ ਚੜ੍ਹਨ ਦਾ, ਜਿਨ੍ਹਾਂ ਨੂੰ ਦੁਬਈ ਜਾਣ ਦੇ ਇਹੋ ਜਿਹੇ ਲੋਕ ਆ ਜਿਹੜੇ ਲਾਲਚ ਦਿੰਦੇ ਨੇ ਕਿ ਉੱਥੇ ਕੰਮ ਬੜਾ, ਉਹਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ?
ਮੈਂ ਇਹੋ ਕਹਿਣਾ ਚਾਹੁੰਦੀ ਆ ਕਿ ਜ਼ਿੰਦਗੀ ਆਪਣੀ ਬਚਾ ਲਓ, ਨਰਕ ਦੇ ਵਿੱਚ ਨਾ ਜਾਓ।
ਤੇ ਜਿਹਨੇ ਤੁਹਾਡੀ ਜ਼ਿੰਦਗੀ ਨੂੰ ਨਰਕ ਕੀਤਾ ਉਹਦਾ ਹੁਣ ਕੀ ਕਰਨਾ ਜੀ?
ਉਹਨੂੰ ਸਜ਼ਾ ਦਿੱਤੀ ਜਾਏ।
ਸੋ ਇਹ ਬੱਚੀ ਹੁਣ ਪਰਿਵਾਰ ਇਹਦੇ ਨੇ ਪਹਿਲਾਂ ਹੀ ਸ਼ਿਕਾਇਤ ਕੀਤੀ ਹੈ, ਪੁਲਿਸ ਦੀ ਮਦਦ ਦੇ ਵੀ ਇਹਨਾਂ ਨੇ ਲੈਣੀ ਹੈ ਹੁਣ, ਔਰ ਜਿਹੜੇ ਦੋਸ਼ੀ ਨੇ ਜਿਨ੍ਹਾਂ ਨੇ ਜ਼ਿੰਦਗੀਆਂ ਦੇ ਨਾਲ ਖਿਲਵਾੜ ਕਰ ਰਹੇ ਨੇ ਹੁਣ ਬਚਣਗੇ ਨਹੀਂ। ਔਰ ਇਹਦੇ ਨਾਲ ਹੀ PCT ਪਹਿਲ ਚੈਰੀਟੇਬਲ ਟਰਸਟ ਜਿਹੜਾ ਉਹ ਵੀ ਐਸੀਆਂ ਬੱਚੀਆਂ ਦੇ ਲਈ ਮਸੀਹਾ ਬਣਿਆ ਹੋਇਆ, ਦਰਵੇਸ਼ ਬਣੇ ਹੋਏ ਨੇ, ਔਰ ਇਹਨਾਂ ਦੀ ਬਦੌਲਤ ਐਸੀਆਂ ਬੱਚੀਆਂ ਦੁਬਈ ਤੋਂ ਜਾਂ ਹੋਰ ਅਰਬ ਕੰਟਰੀਆਂ ਤੋਂ ਜਿਹੜੀਆਂ ਵਾਪਸ ਵਤਨਾਂ ਨੂੰ ਲੌਟ ਰਹੀਆਂ ਨੇ, ਸ਼ੁਕਰਾਨਾ ਕਰ ਰਹੀਆਂ ਨੇ ਜੋਗਿੰਦਰ ਸਿੰਘ ਸਲਾਰੀਆ ਦਾ।
ਸਾਡੀ ਇਹ ਛਿੰਦੀ ਮੇਰੀ ਬੱਚੀ ਆ, ਤੇ ਸਾਡੇ ਪਿੰਡ ਦੀ ਇੱਕ ਨੂੰਹ ਧੀ ਆ, ਤੇ ਉਹਨੇ ਸਾਨੂੰ ਅਪ੍ਰੈਲ ਵਿੱਚ ਲੈ ਕੇ ਨਾ ਉਹਨੂੰ ਜਾਲ ਵਿੱਚ ਕੁੜੀ ਨੂੰ ਫਸਾਇਆ ਵਾ, ਤੇ ਉਹਨੂੰ ਲਾਲਚ ਦਿੱਤਾ ਵੀ ਤੈਨੂੰ ਇੱਦਾਂ ਇੱਦਾਂ ਦੇ ਕੰਮ, ਤੈਨੂੰ ਵਧੀਆ ਤਰੀਕੇ ਦੇ ਨਾਲ ਤੈਨੂੰ ਮੈਂ ਕੰਮ ਧੰਦਾ ਜਿਹੜਾ ਵੀ ਲੈ ਕੇ ਦਿੰਦੀ ਆ, ਮੇਰੇ ਨਾਲ ਤੂੰ ਦੁਬਈ ਚੱਲ। ਫਿਰ ਇਹਨੇ ਕੁੜੀ ਨੇ ਸਾਡਾ ਤਰਲਾ ਮਾਰਿਆ, ਆਪਣੇ ਸੱਸ ਸਹੁਰੇ ਦਾ ਤਰਲਾ ਮਾਰਿਆ ਵਾ, ਤੇ ਉਹਨਾਂ ਨੇ ਵਿਚਾਰਿਆਂ ਨੇ ਬਹੁਤ ਸਾਰੇ ਪੈਸੇ ਚੁੱਕ ਚੱਕ ਕੇ ਤੇ ਦਿੱਤੇ ਨੇ। ਤੇ ਅਸੀਂ ਵੀ ਗਹਿਣਾ ਗੱਟਾ ਵੇਚ ਕੇ ਕੋਈ 10 ਰੁਪਈਏ ਵਿਆਜ ਦੇ ਉੱਤੇ ਅਸੀਂ ਪੈਸੇ ਫੜ ਫੜ ਕੇ ਤੇ ਇਹ ਲੜਕੀ ਨੂੰ ਦਿੱਤੇ ਆ। ਇਹ ਸਾਡੇ ਕੋਲ ਰੋਂਦੀ ਹੁੰਦੀ ਵੀ ਮੈਂ ਬਾਹਰ ਜਾਣਾ ਆ, ਮੇਰੇ ਪਤੀ ਦੀਆਂ ਕਿਡਨੀਆਂ ਖਰਾਬ ਆ, ਮੇਰਾ ਪਤੀ ਕੰਮ ਨਹੀਂ ਕਰ ਸਕਦਾ, ਤੇ ਛੋਟੇ ਛੋਟੇ ਮੇਰੇ ਬੱਚੇ ਆ, ਘਰ ਮੇਰਾ ਡਿੱਗਣ ਵਾਲਾ ਵਾ, ਤੇ ਤੁਸੀਂ ਮੇਰਾ ਇਸ ਤਰ੍ਹਾਂ ਵੀ ਸੋਚੋ। ਸ਼ਾਇਦ ਜਦੋਂ ਜਾਲ ਵਿੱਚ ਉਹਦੇ ਫਸ ਗਈ ਨਾ, ਤੇ ਇਹ ਉਹਨੇ ਆਪਣਾ ਬਚਾਅ ਕਰਨ ਵਾਸਤੇ ਇਹਨੇ ਸਾਨੂੰ ਫੋਨ ਕੀਤਾ ਵਾ ਵੀ ਮੇਰੇ ਨਾਲ ਉਹ ਇਹ ਜਿਹੜਾ ਕੰਮ ਮੇਰੇ ਨਾਲ ਗਲਤ ਵਰਤਾਓ ਜਿਹੜਾ ਹੋ ਰਿਹਾ ਮੇਰੇ ਨਾਲ ਗਲਤ ਵਰਤਾਓ ਦਾ ਜਿਸਮ ਨੋਚਣ ਵਾਸਤੇ ਇਹਨੂੰ ਵੀ ਅਗਾੜੀ ਪਲਾਨ ਬਣਾਇਆ ਵੀ ਵੇਚਣ ਦੇ ਅਗਾੜੀ ਵੀ ਇਹਨੂੰ ਵੇਚ ਦਈਏ। ਜਿਨ੍ਹਾਂ ਨੇ ਖਰੀਦ ਲਈ ਉਹ ਇਹਦੇ ਨਾਲ ਜੋ ਮਰਜ਼ੀ ਵੀ ਕਰ ਸਕਦੇ ਸੀ। ਸਾਨੂੰ ਇਹਨੇ ਫੋਨ ਕੀਤਾ ਵਾ ਵੀ ਪਾਪਾ ਮੇਰੇ, ਮੈਨੂੰ ਬਚਾ ਲਾ, ਮੈਂ ਨਰਕ ਦੀ ਅੱਗ ਦੇ ਵਿੱਚ ਜਾ ਰਹੀ ਹਾਂ, ਬੜੀ ਮੁਸ਼ਕਲ ਦੇ ਵਿੱਚ ਵਾ, ਮੇਰੇ ਪਾਪਾ ਮੈਨੂੰ ਬਚਾ ਲਓ, ਮੈਨੂੰ ਇਹਨਾਂ ਨੇ ਅਗਾੜੀ ਵੇਚਤਾ ਵਾ 2 ਲੱਖ ਦੇ ਵਿੱਚ। ਫਿਰ ਅਸੀਂ ਰੋਂਦੇ ਕੁਰਲਾਉਂਦੇ, ਸਾਡੇ ਪੈਰਾਂ ਥੱਲੇ ਮਿੱਟੀ ਨਿਕਲ ਗਈ ਉਸੇ ਵੇਲੇ। ਸਾਡੇ ਜਿਹੜੇ ਖਾਣੇ ਸੀਗੇ ਉਹ ਵੀ ਸਾਡੇ ਉੱਥੇ ਪਏ ਰਹਿ ਗਏ। ਮੇਰੀਆਂ ਨਹੁੰਆਂ ਦੌੜ ਗਿਆ ਮੇਰੇ ਘਰ ਦੀ ਵੀ ਇਹ ਸਾਡੇ ਨਾਲ ਬਣ ਕੀ ਗਿਆ ਵਾ ਐਸੇ ਟਾਈਮ ਦੇ ਵਿੱਚ। ਮੁੜ ਕੇ ਫਿਰ ਮੈਂ ਦੁਬਈ ਦੇ ਵਿੱਚ ਇੱਕ ਫਰਿਸ਼ਤਾ jogindersinghsalaria, ਉਹਦਾ ਸਾਨੂੰ ਲੱਗਦਾ ਲੱਗਦਾ ਪਤਾ ਕਿ ਜਿਵੇਂ ਸਾਡੀ ਕਿ ਢੋਈ ਜਿਹੜੀ ਹੈ ਨਾ, ਪਰਮੇਸ਼ਰ ਨੇ ਸਾਨੂੰ ਉਹ ਫਰਿਸ਼ਤੇ ਦੇ ਨਾਲ ਮਿਲਾ ਦਿੱਤਾ ਵਾ। ਅਸੀਂ ਫਿਰ ਉਹਦਾ ਧੰਨਵਾਦ ਕਰਨੇ ਹਾਂ ਜਿਹਨੇ ਸਾਡਾ ਨਾ, ਅਸੀਂ ਉਹਦਾ ਧੰਨਵਾਦ ਕਰਨੇ ਜਿਹਨੇ ਸਾਨੂੰ ਇਹ ਬੱਚੀ ਨੂੰ ਨਰਕ ਦੀ ਅੱਗ ਦੇ ਵਿੱਚੋਂ ਕੱਢਿਆ ਵਾ। ਤੇ ਅਸੀਂ ਬਹੁਤ ਸਾਰੇ ਦੁਖੀ ਸੀ ਕਿ ਅਸੀਂ ਉਹਨਾਂ ਅਗਾੜੀ ਮਿੰਨਤ ਦੁਆ ਕੀਤੀ, ਸਲਾਰੀਆ ਸਾਹਿਬ ਤੁਸੀਂ ਇਸ ਬੱਚੀ ਨੂੰ ਨਰਕਾਂ ਦੀ ਅੱਗ ਤੋਂ ਬਚਾਉਣ ਵਾਲੇ ਜੇ। ਇਹਨਾਂ ਭੈੜਿਆਂ ਅਸੀਂ ਹੋਰ ਵੀ ਭਰਾ ਕਰਦੇ ਵੀ ਜਿਹੜੀਆਂ ਭੈਣਾਂ ਬੱਚੀਆਂ ਜਿਹੜੀਆਂ ਨੇ ਉਹਨਾਂ ਦੀ ਜ਼ਿੰਦਗੀ ਬਚਾ ਲਓ।
ਮੇਰੀ ਇਹ ਸਟੰਟ ਪਏ ਜੇ, ਮੇਰੀ ਕਿਡਨੀਆਂ ਖਰਾਬ ਜੇ, ਸੋਜਾ ਮੈਨੂੰ ਪਿਆ ਜੇ। ਇਹ ਨਹੀਂ ਪਤਾ ਹੁਣ ਮਰ ਜਾਂ ਘੜੀ ਕੁ ਨੂੰ ਮਰ ਜਾਂ, ਇਹ ਪੱਕਾ ਭਰੋਸਾ ਕੋਈ ਨਹੀਂ ਜੀ ਮੇਰਾ ਜ਼ਿੰਦਗੀ ਦਾ। ਲਾਈਫ ਮੇਰੀ ਖਤਮ ਹੀ ਹੈ ਜੀ। ਬੱਚੇ ਮੇਰੇ ਦੋ ਜੇ, ਬਿਲਕੁਲ ਛੋਟੇ ਜੇ, ਤੇ ਉਹ ਵੀ ਇਸ ਵੇਲੇ ਬਹੁਤ ਪਰੇਸ਼ਾਨ ਵਾ ਤੇ ਰੋਂਦੇ ਰਹਿੰਦੇ, ਸਕੂਲੇ ਵੀ ਨਹੀਂ ਜਾਂਦੇ, ਤੇ ਬਹੁਤ ਮਜਬੂਰੀ ਹੈ ਸਾਡੀ ਜੀ। ਟੁੱਟਾ ਸਾਡਾ ਘਰ ਵਾ, ਸਾਡਾ ਘਰ ਵੀ ਤੁਸੀਂ ਵੇਖ ਸਕਦੇ ਜੇ, ਤੇ ਟੀਨਾਂ ਵਾਲਾ ਘਰ ਵਾ, ਤੇ ਟੀਨਾਂ ਵੀ ਕਿਸੇ ਕੋਲ ਲੈ ਕੇ ਪਾਈਆਂ ਜੀ, ਤੇ ਜਿਹਦੇ ਕਰਕੇ ਅਸੀਂ ਬਾਹਰ ਘੱਲਿਆ ਸੀ ਉਹਨਾਂ ਨੂੰ।